ਡਾਕਟਰਸ ਕਹਿੰਦੇ ਆ ਵੀ ਜੇ ਇਲਾਜ ਖੁਸ਼ਨੁਮਾ ਮਾਹੌਲ ਦੇ ਵਿੱਚ ਹੋਵੇ ਤਾਂ ਮਰੀਜ਼ ਜਿਹੜਾ ਉਹ ਛੇਤੀ ਠੀਕ ਹੋ ਜਾਂਦਾ, ਛੇਤੀ ਤੰਦਰੁਸਤ ਹੋ ਜਾਂਦਾ, ਕਿਉਂਕਿ ਉਹਦੀ ਆਪਣੀ will power ਜਿਹੜੀ ਹੁੰਦੀ, ਉਹਦੀ ਜਿਹੜੀ ਸਵੈ ਇੱਛਾ ਹੁੰਦੀ ਆ, ਉਹਨੂੰ ਜਲਦੀ ਤੰਦਰੁਸਤ ਕਰ ਦਿੰਦੀ ਆ। ਔਰ ਡਾਕਟਰਸ ਕਹਿੰਦੇ ਆ ਵੀ ਅਜਿਹੇ ਮਰੀਜ਼ ਦਾ ਇਲਾਜ ਕਰਨਾ ਜਿਹੜਾ, ਇਹਦੇ ਵਿੱਚ ਸਾਨੂੰ ਮਜ਼ਾ ਵੀ ਆਉਂਦਾ, ਇਹਦੇ ਵਿੱਚ ਸਾਨੂੰ ਉਹਨੂੰ ਜਿਹੜੀਆਂ ਅਸੀਂ ਉਹਨੂੰ ਹਦਾਇਤਾਂ ਕਰਦੇ ਆ, ਉਹ ਬੰਦਾ ਪੂਰਾ ਪਾਲਣ ਕਰਦਾ, ਔਰ ਨਾਲ ਦੀ ਨਾਲ ਕਿਉਂਕਿ ਉਹ ਆਪ ਇੱਕ ਜ਼ਿੰਦਾ ਦਿਲ ਇਨਸਾਨ ਹੁੰਦਾ ਤਾਂ ਉਸ ਬੰਦੇ ਦੇ ਰਿਕਵਰ ਕਰਨ ਦੇ, ਯਾਨੀ ਕਿ ਉਹਦੇ ਬਿਲਕੁਲ ਤੰਦਰੁਸਤ ਹੋਣ ਦੇ ਚਾਂਸਸ ਜਿਹੜੇ ਆ ਵੱਧ ਜਾਂਦੇ ਆ। ਦਵਾਈ ਵੀ ਘੱਟ ਚਿਰ ਖਾਣੀ ਪੈਂਦੀ ਆ ਜਾਂ ਜਿਹੜੀਆਂ ਹਦਾਇਤਾਂ ਕੀਤੀਆਂ ਹੁੰਦੀਆਂ ਉਹ ਕੁਝ ਚਿਰ ਵਾਸਤੇ ਕਰਨੀਆਂ ਪੈਂਦੀਆਂ, ਲੰਮਾ ਦੇਰ ਉਹਦਾ ਕੋਰਸ ਜਿਹੜਾ ਨਹੀਂ ਚੱਲਦਾ। ਦਰਅਸਲ ਮੋਗਾ ਜ਼ਿਲ੍ਹੇ ਦੇ ਪਿੰਡ ਰਾਜਿਆਣਾ ਦਾ 4 ਸਾਲਾ ਨੌਜਵਾਨ ਸੁਖਦਰਸ਼ਨ, ਇਹ ਜਦੋਂ ਪਿੰਡ ਦੇ ਵਿੱਚ ਹੀ ਖੇਡ ਰਿਹਾ ਸੀਗਾ ਤਾਂ ਇਹਦੇ ਪੈਰ ਦੇ ਉੱਤੋਂ ਦੀ ਗੱਡੀ ਲੰਘ ਗਈ। ਹੁਣ ਜਦੋਂ ਇਹਦੇ ਪੈਰ ਦੇ ਉੱਤੋਂ ਦੀ ਗੱਡੀ ਲੰਘ ਗਈ, ਮਾਸੂਮ ਬੱਚਾ ਇਹ ਚੀਕਿਆ ਕੁਰਲਾਇਆ, ਤਾਂ ਇਹਦੇ ਘਰ ਦੇ ਜਿਹੜੇ ਆ ਇਹਨੂੰ ਚੁੱਕ ਕੇ ਸਿਵਲ ਹਸਪੀਟਲ ਜਗਰਾਉਂ ਲੈ ਗਏ। ਹੁਣ ਇੱਥੇ ਇੱਕ ਜਿਹੜੀ ਘਟਨਾ ਮੰਦਭਾਗੀ ਇਹ ਹੈ ਕਿ ਇਸ ਬੱਚੇ ਦੀ ਜਿਹੜੀ ਮਾਤਾ ਉਹ ਪਹਿਲਾਂ ਹੀ ਗੁਜ਼ਰ ਚੁੱਕੀ ਆ ਔਰ ਇਹਦਾ ਜਿਹੜਾ ਬਾਪ ਆ ਉਹ ਅਪਾਹਜ ਆ। ਇਹਦੇ ਦਾਦਾ ਦਾਦੀ ਇਹਦੀ ਟੇਕ ਕੇਅਰ ਕਰਦੇ ਆ ਤੇ ਪਰਿਵਾਰ ਜਿਹੜਾ ਆਰਥਿਕ ਤੌਰ ਦੇ ਉੱਤੇ ਕੋਈ ਬਹੁਤਾ ਖੁਸ਼ਹਾਲ ਨਹੀਂ ਹੈਗਾ। ਜਦੋਂ ਇਹ ਇਸ ਨੂੰ ਜਗਰਾਉਂ ਲੈ ਕੇ ਗਏ, ਕਿਉਂਕਿ ਪੈਰ ਜਿਹੜਾ ਬੁਰੇ ਤਰੀਕੇ ਦੇ ਨਾਲ ਫੱਟੜ ਹੋ ਚੁੱਕਾ ਸੀਗਾ, ਕੁਚਲਿਆ ਗਿਆ ਸੀ, ਤਾਂ ਜਗਰਾਉਂ ਵਿਖੇ ਜਿਹੜੇ ਡਾਕਟਰ ਸੀਗੇ ਸਿਵਲ ਹਸਪੀਟਲ ਦੇ ਵਿੱਚ, ਉਹਨਾਂ ਨੇ ਇਹਦੇ ਦਾਦਾ ਦਾਦੀ ਨੂੰ ਕਿਹਾ ਵੀ ਇਹਨੂੰ ਤੁਸੀਂ ਫਰੀਦਕੋਟ ਮੈਡੀਕਲ ਕਾਲਜ ਜਿਹੜਾ ਉੱਥੇ ਲੈ ਜਾਓ, ਉੱਥੇ ਇਹਦਾ ਇਲਾਜ ਜਿਹੜਾ ਸੰਭਵ ਹੋ ਸਕਦਾ, ਕਿਉਂਕਿ ਇੱਕ ਛੋਟਾ ਬੱਚਾ, ਪੈਰ ਇਹਦਾ ਜਿਹੜਾ ਬੜਾ ਕੋਮਲ ਜਿਹਾ ਤੇ ਉਹ ਬੁਰੇ ਤਰੀਕੇ ਦੇ ਨਾਲ ਜਿਹੜਾ ਪਿਚਕ ਗਿਆ, ਉਹ ਪੂਰਾ ਜਿਹੜਾ ਉਹ ਬਹੁਤ ਬੁਰੇ ਤਰੀਕੇ ਦੇ ਨਾਲ ਜ਼ਖਮੀ ਹੋਇਆ, ਉਹ ਪੈਰ ਜਿਹੜਾ ਫਰੀਦਕੋਟ ਮੈਡੀਕਲ ਕਾਲਜ ਦੇ ਵਿੱਚ ਠੀਕ ਹੋ ਸਕਦਾ, ਉੱਥੇ ਤੁਸੀਂ ਇਹਨੂੰ ਲੈ ਜਾਓ। ਫਿਰ ਇਸ ਪਰਿਵਾਰ ਕੋਲ ਮੈਂ ਜਿਵੇਂ ਦੱਸਿਆ ਵੀ ਪੈਸੇ ਦੀ ਵੀ ਤੰਗੀ ਸੀਗੀ, ਤਾਂ ਇਹਨਾਂ ਨੇ ਇੱਕ ਜਿਹੜੀ NGO ਸੰਸਥਾ ਦੇ ਨਾਲ ਸੰਪਰਕ ਕੀਤਾ, ਤਾਂ ਉਹ ਕਹਿੰਦੇ ਕੋਈ ਗੱਲ ਨਹੀਂ, ਅਸੀਂ ਸੁਖਦਰਸ਼ਨ ਦਾ ਇਲਾਜ ਇੱਥੇ ਹੀ ਕਰਵਾਵਾਂਗੇ, ਭਾਵ ਕਿ ਜਗਰਾਉਂ 'ਚ ਹੀ ਕਰਾਵਾਂਗੇ, ਤੁਸੀਂ ਫਿਕਰ ਨਾ ਕਰੋ, ਅਸੀਂ ਪੈਸੇ ਦਾ ਪ੍ਰਬੰਧ ਕਰਦੇ ਹਾਂ। ਉਹਨਾਂ ਨੇ ਇਸ ਬੱਚੇ ਨੂੰ ਇੱਕ ਪ੍ਰਾਈਵੇਟ ਹਸਪੀਟਲ ਦੇ ਵਿੱਚ ਰੈਫਰ ਕਰ ਦਿੱਤਾ। ਉੱਥੇ ਜਿਹੜੇ ਡਾਕਟਰ ਸਾਹਿਬ ਸੀਗੇ, ਡਾਕਟਰ ਦਿਵਿਆਂਸ਼ੂ ਗੁਪਤਾ, ਜਦੋਂ ਉਹਨਾਂ ਨੇ ਵੀ ਦੇਖਿਆ ਬੱਚੇ ਦਾ ਪੈਰ ਤਾਂ ਉਹ ਵੀ ਕਹਿਣ ਲੱਗੇ ਕਿ ਯਾਰ ਇਹ ਬੱਚਾ ਜਿਹੜਾ ਇਹ ਤੜਫੇਗਾ ਬਹੁਤ ਜਦੋਂ ਇਹਦਾ ਆਪਰੇਸ਼ਨ ਹੋਏਗਾ, ਤੇ ਬੱਚਾ ਛੋਟਾ, ਇਹਨੂੰ ਜ਼ਿਆਦਾ ਆਪਾਂ ਐਨਸਥੀਸੀਆ ਵੀ ਨਹੀਂ ਦੇ ਸਕਦੇ, ਤਾਂ ਕੀ ਹੱਲ ਕੱਢੀਏ। ਤਾਂ ਉਸੇ ਦੌਰਾਨ ਡਾਕਟਰ ਦਿਵਿਆਂਸ਼ੂ ਗੁਪਤਾ ਨੂੰ ਦਿਮਾਗ 'ਚ ਇਹ ਸੁੱਝਦਾ ਵੀ ਬੱਚਾ ਜਿਹੜਾ ਇਹ ਗਾਣਿਆਂ ਦਾ ਬੜਾ ਸ਼ੌਕੀਨ ਲੱਗਦਾ, ਔਰ ਡਾਕਟਰ ਦਿਵਿਆਂਸ਼ੂ ਗੁਪਤਾ ਕੀ ਕਰਦੇ ਆ, ਸਿੱਧੂ ਮੂਸੇਵਾਲੇ ਦੇ ਗੀਤ ਜਿਹੜੇ ਆ ਉਹ ਪਲੇ ਕਰ ਦਿੰਦੇ ਆ, ਯਾਨੀ ਕਿ ਉਹ ਗਾਣੇ ਉੱਥੇ ਆਪਰੇਸ਼ਨ ਥੀਏਟਰ ਦੇ ਵਿੱਚ ਚਲਾ ਦਿੰਦੇ ਆ। ਔਰ ਤੁਸੀਂ ਵੀਡੀਓ 'ਚ ਦੇਖ ਰਹੇ ਹੋ ਕਿ ਕਿਵੇਂ ਇਹ ਬੱਚੇ ਦਾ ਆਪਰੇਸ਼ਨ ਜਿਹੜਾ ਉਹ ਇਹ ਸਿੱਧੂ ਦੇ ਗਾਣਿਆਂ ਦੇ ਦੌਰਾਨ ਹੋ ਗਿਆ। ਬੱਚੇ ਨੇ ਸੀ ਤੱਕ ਨਹੀਂ ਕੀਤਾ, ਉਹਨੇ ਚੂੰ ਤੱਕ ਨਹੀਂ ਕੀਤਾ, ਉਹਨੂੰ ਪਤਾ ਹੀ ਨਹੀਂ ਲੱਗਾ ਵੀ ਕਿਹੜੇ ਵੇਲੇ ਡਾਕਟਰਸ ਨੇ ਉਹਦਾ ਆਪਰੇਸ਼ਨ ਕਰ ਦਿੱਤਾ, ਬਾਅਦ 'ਚ ਉਹਦੇ ਪੈਰ ਤੇ ਪਲਸਤਰ ਵੀ ਲਾ ਦਿੱਤਾ। ਸੋ ਡਾਕਟਰਸ ਜਿਹੜੇ ਆ ਉਹ ਜਦੋਂ ਅਜਿਹੀ ਨਬਜ਼ ਫੜ ਲੈਂਦੇ ਆ ਮਰੀਜ਼ ਦੀ, ਜਿਹਦੇ ਨਾਲ ਮਰੀਜ਼ ਜਿਹੜਾ ਉਹਨਾਂ ਦੇ ਕਾਬੂ 'ਚ ਆ ਜਾਵੇ ਤੇ ਮਰੀਜ਼ ਦਾ ਇਲਾਜ ਵੀ ਜਦੋਂ ਬਿਹਤਰ ਹੋ ਜਾਵੇ, ਤਾਂ ਡਾਕਟਰਸ ਖੁਦ ਜਿਹੜੇ ਆ ਉਹ ਬੜੀ ਰਾਹਤ ਮਹਿਸੂਸ ਕਰਦੇ ਆ। ਖਾਸ ਤੌਰ ਤੇ ਜਦੋਂ ਅਜਿਹੇ ਕੇਸ ਹੋਣ, ਬੱਚਾ ਬਿਲਕੁਲ ਛੋਟਾ ਹੋਵੇ ਮਾਂ ਦਾ ਸਾਇਆ ਉਹਦੇ ਸਿਰ ਤੇ ਨਾ ਹੋਵੇ, ਬਾਪ ਜਿਹੜਾ ਪਹਿਲਾਂ ਹੀ ਵਿਚਾਰਾ ਮੰਜੇ ਤੇ ਹੋਵੇ, ਤਾਂ ਬੱਚਾ ਜਿਹੜਾ ਕੱਲਾ ਕੱਲਾ ਮਹਿਸੂਸ ਕਰਦਾ, ਬੱਚਾ ਜਿਹੜਾ ਟੁੱਟਿਆ ਹੁੰਦਾ। ਪਰ ਇਸ ਡਾਕਟਰ ਸਾਹਿਬ ਜਿਹੜੇ ਦਿਵਿਆਂਸ਼ੂ ਗੁਪਤਾ ਸਾਹਿਬ, ਜਿਹੜੇ ਉੱਥੇ ਇਹਨਾਂ ਨੇ ਇਹਦਾ ਇਲਾਜ ਕੀਤਾ, ਇਹਨਾਂ ਨੇ ਬਹੁਤ ਵਧੀਆ ਢੰਗ ਦੇ ਨਾਲ ਇਸ ਛੋਟੇ ਬੱਚੇ ਦਾ ਇਲਾਜ ਕੀਤਾ। ਗਾਣੇ ਸੁਣਦਿਆਂ ਸੁਣਦਿਆਂ ਸਿੱਧੂ ਦਾ ਇਹ ਫੈਨ ਹੋਏਗਾ। ਵੈਸੇ ਤੇ ਸਿੱਧੂ ਦੇ ਤਕਰੀਬਨ ਜਿਹੜੇ ਗਾਣੇ ਆ ਉਹ ਮੋਟੀਵੇਸ਼ਨਲ ਵੀ ਆ, ਬੰਦੇ ਦੇ ਵਿੱਚ ਜਾਨ ਪਾ ਦਿੰਦੇ ਆ ਸਿੱਧੂ ਮੂਸੇਵਾਲੇ ਦੇ ਗਾਣੇ। ਤਾਂ ਇਹੀ ਉਹਨਾਂ ਨੇ ਜਿਹੜੀ ਟ੍ਰਿਕ ਅਪਣਾਈ, ਆਪਰੇਸ਼ਨ ਥੀਏਟਰ ਦੇ ਵਿੱਚ ਸਿੱਧੂ ਦੇ ਗਾਣੇ ਚਲਾ ਦਿੱਤੇ। ਇਹ ਬੱਚਾ ਭੰਗੜਾ ਪਾਉਂਦਾ ਰਿਹਾ ਬੈੱਡ ਦੇ ਉੱਤੇ। ਜਦੋਂ ਇਹ ਆਪਰੇਸ਼ਨ ਥੀਏਟਰ ਦੇ ਉੱਤੇ ਸੀਗਾ, ਉੱਥੇ ਜਦੋਂ ਇਹਦਾ ਇਲਾਜ ਚੱਲ ਰਿਹਾ ਸੀ, ਇਹਨੇ ਭੰਗੜਾ ਪਵਾਉਂਦੇ ਪਵਾਉਂਦੇ ਨੇ ਆਪਣਾ ਆਪਰੇਸ਼ਨ ਕਰਾ ਲਿਆ ਔਰ ਬਾਅਦ ਚੋਂ ਡਾਕਟਰਸ ਨੇ ਜਿਹੜਾ ਇਹਨੂੰ ਪਲਸਤਰ ਲਾ ਦਿੱਤਾ। ਇਹਨੂੰ ਪਤਾ ਹੀ ਨਹੀਂ ਲੱਗਾ ਵੀ ਕਿਹੜੇ ਵੇਲੇ ਇਹਦਾ ਆਪਰੇਸ਼ਨ ਜਿਹੜਾ ਉਹ ਹੋ ਗਿਆ। ਅਸੀਂ ਆਸ ਕਰਦੇ ਹਾਂ ਕਿ ਇਹ ਬੱਚਾ ਜਲਦ ਤੋਂ ਜਲਦ ਤੰਦਰੁਸਤ ਹੋਵੇ ਤੇ ਇਹ ਸੁਖਦਰਸ਼ਨ ਮੁੜ ਆਪਣੇ ਪੈਰਾਂ ਦੇ ਉੱਤੇ ਖੇਡੇ, ਫੁੱਟਬਾਲ ਖੇਡੇ, ਗਲੀਆਂ 'ਚ ਭੱਜੇ, ਸਕੂਲ ਜਾਵੇ, ਕਾਲਜ ਜਾਵੇ ਤੇ ਜ਼ਿੰਦਗੀ ਦੇ ਹਰ ਮੁਕਾਮ ਨੂੰ ਜਿਹੜਾ ਇਹ ਸਰ ਕਰੇ। ਤੇ ਅਜਿਹੇ ਡਾਕਟਰਸ ਜਿਹੜੇ ਇਹ ਚੀਜ਼ਾਂ ਭਲੀ ਭਾਂਤ ਜਾਣਦੇ ਆ, ਇਹਨਾਂ ਚੀਜ਼ਾਂ ਨੂੰ ਸਮਝਦੇ ਆ ਕਿ ਮਰੀਜ਼ ਨੂੰ ਜਿਹੜਾ ਉਹ ਦਵਾਈ ਤੋਂ ਇਲਾਵਾ ਉਹਨੂੰ ਇਮੋਸ਼ਨਲ ਸਪੋਰਟ ਦੇ ਨਾਲ ਠੀਕ ਕੀਤਾ ਜਾ ਸਕਦਾ, ਅਜਿਹੇ ਡਾਕਟਰਸ ਜਿਹੜੇ ਆ ਇਹਨਾਂ ਨੂੰ ਵੀ ਹੋਰ ਅੱਗੇ ਆਉਣਾ ਚਾਹੀਦਾ। ਜੇ ਇਦਾਂ ਦੇ ਹੋਰ ਮਰੀਜ਼ ਹੋਣ ਜਿਨ੍ਹਾਂ ਨੂੰ ਇਹਨਾਂ ਨੂੰ ਲੱਗਦਾ ਹੋਵੇ ਵੀ ਇਮੋਸ਼ਨਲ ਸਪੋਰਟ ਦੇ ਕੇ ਜਿਹੜਾ ਤੰਦਰੁਸਤ ਕੀਤਾ ਜਾ ਸਕਦਾ, ਤਾਂ ਡਾਕਟਰਸ ਨੂੰ ਇਹ ਢੰਗ ਤਰੀਕਾ ਜਿਹੜਾ ਜ਼ਰੂਰ ਅਪਣਾਉਣਾ ਚਾਹੀਦਾ, ਜਿਹਦੇ ਵਿੱਚ ਮਰੀਜ਼ ਜਿਹੜਾ ਉਹਦਾ ਮਨ, ਉਹਦਾ ਧਿਆਨ ਕਿਸੇ ਹੋਰ ਥਾਂ ਹੋ ਜਾਵੇ ਤੇ ਉਹਦਾ ਇਲਾਜ ਜਿਹੜਾ ਉਹ ਹੱਸਦੇ ਖੇਡਦਿਆਂ ਦਾ ਹੋ ਜਾਵੇ ਤੇ ਮਰੀਜ਼ ਨੂੰ ਪਤਾ ਹੀ ਨਾ ਲੱਗੇ ਵੀ ਮੈਨੂੰ ਕੋਈ ਦੁੱਖ ਰੋਗ ਸੀਗਾ ਵੀ ਕਿ ਨਹੀਂ।
Subscribe to One India channel and never miss an update.